ਉਦਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ ਠੀਕ ਹੈ ਪਰ ਜਿਹੜੀ ਤੇਰੀ ਗਲਤੀ ਹੈ ਨਾ ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ ਯਾਦ ਰੱਖੀਂ ਫਿਰ ਮੈਂ ਤੈਨੂੰ ਫਿਜ਼ੀਕਲੀ ਕਹਾਂ ਤੁਸੀਂ ਕਹੀ ਸੀਗੇ ਨਾ ਇਹ ਗੱਲ ਤੇ ਬਹਿ ਕੇ ਹੀ ਕਹੀ ਸੀ ਮੈਂ ਇੱਥੇ ਬੈਠ ਕੇ ਮੈਂ ਰੋਣ ਲੱਗ ਗਿਆ ਉਹਦੇ ਉਮਰ ਪਤਾ ਕਿੰਨੀ ਆ ਉਹਨਾਂ ਦੇ ਮਾਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ ਆਪਣਾ ਸੀਨੀਅਰ ਕੌਣ ਹੈ ਇੱਥੇ ਮੈਂ ਚਲਿੱਤੀ ਨਹੀਂ ਹੈ ਦਰਵਾਜ਼ਾ ਬੰਦ ਹੈ ਮੈਂ ਤੈਨੂੰ ਮਨਾਣਾ 5 ਮਿੰਟ ਚ ਮਨਾ ਲੈਣਾ ਮੈਂ ਤੁਹਾਨੂੰ ਦੱਸਾਂ ਮੈਂ ਜਿਹੜੀ ਸਰ ਠੀਕ ਹੈ ਠੀਕ ਰੱਖੋ ਲੈ ਸਾਡੇ ਸਾਹਮਣੇ ਤੂੰ ਕਿੱਦਾਂ ਪੋੜਿਆਂਗਾ ਠੀਕ ਹੈ ਨਾ ਅਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ ਜੋ ਖੂਨ ਘੜ ਦੂੰ ਸਲਾ ਯਾਰ ਦਾ ਲਾ ਪੈਰੀ ਹੱਥ ਦੋਵਾਂ ਦੇ ਪੈਰੀ ਹੱਥ ਲਾ ਗਲਤ ਇਹਨੇ ਅਲੀਗੇਸ਼ਨ ਹੈ ਗਲਤ ਇਹਨੇ ਅਲੀਗੇਸ਼ਨ ਹੈ ਸਰ ਅਸੀਂ ਮਨਾ ਲੈਣੀ ਗੱਲ ਸਾਡੇ ਰੂਪਨਗਰ ਜ਼ਿਲ੍ਹੇ ਦੇ ਇੱਕ ਹਨੋਲੀ ਦੀ ਰਹਿਣ ਵਾਲੀ ਇਹ ਬੱਚੀ ਨੇ ਕੱਲ ਸਾਡੇ ਕੋਲੇ ਮਦਦ ਲਈ ਪਹੁੰਚ ਕੀਤੀ ਜੋ ਕਿ ਇਸ ਚੰਡੀਗੜ੍ਹ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰ ਰਹੀ ਹੈ ਤੇ ਇੱਥੋਂ ਦੇ ਜਿਹੜੇ ਮੁੱਖ ਅਫਸਰ ਨੇ ਉਹ ਪ੍ਰਵਾਸੀ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਵੱਡੇ ਅਫਸਰ ਨੇ ਇਸ ਬੱਚੀ ਦੇ ਨਾਲ ਬੜੀ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਇਸ ਧੀ ਸਾਡੀ ਨੂੰ ਰੋਜ਼ ਰਾਤ ਨੂੰ ਗਲਤ ਮੈਸੇਜ ਕਰਨੇ ਵੀ ਮੇਰੇ ਨਾਲ ਸਰੀਰਕ ਸੰਬੰਧ ਬਣਾ ਜਦੋਂ ਇਸ ਸਾਡੀ ਧੀ ਨੇ ਇਸ ਅਫਸਰ ਨੂੰ ਦੇ ਮੂੰਹ ਤੇ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੀ ਤਾਂ ਇਹ ਅਫਸਰ ਨੇ ਇਸ ਬੱਚੀ ਨੂੰ ਨੌਕਰੀ ਤੋਂ ਕੱਢਣ ਦੀਆਂ ਜਿਹੜੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਆਜ ਬੱਚੀ ਨੂੰ ਤੇ ਉਹਦੇ ਮਾਤਾ ਜੀ ਨੂੰ ਲੈ ਕੇ ਇੱਥੇ ਪਹੁੰਚੇ ਆ ਤੇ ਬਣਦਾ ਹੱਕ ਵੀ ਦਵਾਇਆ ਗੁੱਡੀ ਨੂੰ ਤੇ ਵੇਖੋ ਤੁਸੀਂ ਇਸ ਪਾਪੀ ਨੂੰ ਅੱਜ ਕਿਵੇਂ ਸਾਬਕਾ ਸਖਾਇਆ ਏ ਇੱਕ ਮਿੰਟ ਇੱਕ ਖੜ ਜੋ ਤੁਸੀਂ ਮੈਨੂੰ ਹੁਣ ਇਹ ਗੱਲ ਪੰਜਾਬੀ ਸਮਝਦੇ ਹੋ ਨਾ ਤੁਸੀਂ ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੇ ਚਲੋ ਡਿਗਰੀ ਕੰਪਲੀਟ ਨਹੀਂ ਸੀ ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਿਹਨੇ ਦਿੱਤਾ ਅਧਿਕਾਰ ਕਿਹਨੇ ਦਿੱਤਾ ਸਾਰੇ ਸਾਡੇ ਕੋਲੇ ਪ੍ਰੂਫ ਹੈ ਮੈਂ ਦਿਖਾਦਾ ਚੈਟ ਡਿਲੀਟ ਕਰਨ ਨਾਲ ਨਾ ਰਿਕਵਰੀ ਕਰ ਲਈਏ ਸਾਰੇ ਮੈਸੇਜਾਂ ਦੀ ਕਰਨ ਨਾਲ ਇਹ ਨਹੀਂ ਹੈਗਾ ਕਿ ਰਿਕਵਰ ਨਹੀਂ ਆਪ ਦੇ ਕਈ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ ਠੀਕ ਹੈ ਉਹ ਮੈਂ ਬਕਾਇਦਾ ਮੇਰੇ ਕੋਲ ਪ੍ਰੂਫ ਹੈ ਜੇ ਤਾਂ ਆਪ ਦੇ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ ਗੁੱਡੀ ਤੋਂ ਗਲਤੀ ਮੰਨਦੇ ਹੋ ਗੁੱਡੀ ਦੇ ਪੈਰੀ ਹੱਥ ਲਾਉਣੇ ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ ਠੀਕ ਹੈ ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ ਮੈਂ ਇਸੇ ਕਰਕੇ ਆਪਦੇ ਘਰੇ ਆਪਦੇ ਘਰੇ ਜਵਾਕ ਹੈਗੇ ਜਵਾਕ ਹੈਗੇ ਕਰੇ ਹੈਗੇ ਹਨਾ ਉਹਨਾਂ ਨੂੰ ਵੀ ਕਦੀ ਕੋਈ ਇਹੋ ਜੀ ਗੱਲ ਕਹੀ ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ ਕੋਈ ਗੱਲ ਨਹੀਂ ਜਿੱਤੀ ਦਿਖਾਦਾ ਮੈਂ ਇਹ ਨਹੀਂ ਰੋਣੀ ਦਿਖਾਦਾ ਰਾਤ ਨੂੰ ਕਿੰਨੇ ਮੈਸੇਜ ਚੈਨਲਾਂ 'ਤੇ 1:00 ਵਜੇ ਰਾਤ ਨੂੰ ਮੈਸੇਜ ਕਰਨ ਦਾ ਤਾਂ ਬਾਕੀ ਕਰਪਾਣ ਆਹ ਟਾਈਮ ਆਹ ਗੱਲ ਕਰਨ ਦਾ ਵੇ ਤਾਂ ਵੇਖੋ ਤਰੀਕਾ ਵੇਖੋ ਤੁਸੀਂ ਤੇ ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਤੂੰ ਕੰਫਰਟੇਬਲ ਆ ਮੈਂ ਮਾफी ਮੰਗ ਲੂ ਮੈਂ ਮੰਗ ਨੇ ਮਾਫੀ ਆਏ ਨਹੀਂ ਮੰਗਣੀ ਇਹ ਸਾਤੰਪਟੂਲ ਹੋਣੇ ਦਾ ਕੀ ਹੈ ਰਾਤ ਕੋ 1 ਵਜੇ ਮੈਸੇਜ ਮੈਨੇ ਜਰੂਰ ਕੀਏ ਜੋ ਇਹਨੋ ਨੇ ਮੈਸੇਜ ਆਸੀ ਹੋ ਜਾਂ ਨੇ ਕੰਫਰਟੇਬਲ ਤੇਰੇ ਨਾਲ ਆਪਣਾ ਸੀਨੀਅਰ ਕੌਣ ਹੈ ਇੱਥੇ ਮੈਂ ਤਾਂ ਰਿਤਿ ਨਹੀਂ ਮੈਂ ਵੀ ਮੈਂ ਗਲਤੀ ਨਹੀਂ ਕੀਤੀ ਹੈਗੀ ਮੈਂ ਗਲਤ ਮੈਸੇਜ ਨਹੀਂ ਕੀਤੇ ਹੋਏ ਸਿਰ ਮੈਂ ਤੇਰੀ ਕਲਵੰਦੀ ਕੋਈ ਇਹਨਾਂ ਦੇ ਨਾਲ ਗੱਲ ਨਹੀਂ ਕੀਤੀ ਦਰਵਾਜਾ ਬੰਦ ਹੈ ਮੈਂ ਤੈਨੂੰ ਮਨਾਣਾ 5 ਮਿੰਟ ਚ ਮਨਾ ਲੈਣਾ ਮੈਂ ਤੁਹਾਨੂੰ ਦੱਸਾਂ ਮੈਂ ਜਿਹੜੀ ਸਰ ਫੇਰ ਠੀਕ ਹੈ ਸ਼ਰਮ ਹੈਗੀ ਪੋਰਾ ਸ਼ਰਮ ਹੈਗੀ ਸਾਰੇ ਸ਼ਰਮ ਹੈਗੀ ਉਹਦੇ ਉਮਰ ਪਤਾ ਕਿੰਨੀ ਹੈ ਉਹਨਾਂ ਦੇ ਮਾਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ? ਯੇ ਸਰ ਤੁਸੀਂ ਉਹਨਾਂ ਦੀ ਇੱਜ਼ਤਾਂ ਤੱਕ ਦੇਉਂ? ਆਸ਼ ਦੇ ਨਾ ਹੀ। ਹਮਮ ਤੇ ਆਪ ਇਨਕੋ ਪੁੱਛੋ ਮੈਨੇ ਇਨਕੋ ਕਦੇ ਆਪ ਹੀ ਇੰਟਰਵਿਊ ਲਈ ਆਪ ਹੀ ਰੱਖਿਆ ਤੇ ਆਪ ਹੀ ਤੁਹਾਨੂੰ ਡਿਜ਼ਾਈਨ ਦੇਣ ਨੂੰ ਕਹਿ ਰਿਹਾ। ਜੇ ਉਹ ਤੇਰੀ ਗੱਲ ਮੰਨ ਲੰਦੀ ਤੇਰੇ ਨਾਲ ਸਰੀਰਕ ਸੰਬੰਧ ਬਣਾ ਲੰਦੀ ਫਿਰ ਗੁੱਡੀ ਠੀਕ ਸੀ। ਜੇ ਕੁੜੀ ਨੇ ਤੈਨੂੰ ਜਵਾਬ ਦਿੱਤਾ ਤਾਂ ਕੁੜੀ ਗਲਤ ਹੋ ਗਈ। ਸਾਰੇ ਗਲਤ ਹੈ ਨਾ? ਲਈ ਮੈਂ ਇਹਨਾਂ ਨੂੰ ਕੁਭੀ ਨਹੀਂ ਕਿਹਾ। ਗਲਤ ਹੈ ਨੇ ਅਲੀਗੇਸ਼ਨ ਨੇ। ਗਲਤ ਹੈ ਨੇ ਅਲੀਗੇਸ਼ਨ ਨੇ। ਸਰ ਅਸੀਂ ਮਨਾ ਲੈਣੀ ਗੱਲ ਅਸੀਂ ਮਨਾ ਲਾਂਗੇ ਗਲਤੀ ਇਹ ਤੁਸੀਂ ਗੱਲ ਕਹਿਣੀ ਹੈ ਸਰ ਤੁਸੀਂ ਜਦੋਂ ਆਪਾਂ ਮੰਡੇ ਗੱਲ ਕੀਤੀ ਸੀ ਇਸ ਬਾਰੇ ਜਦੋਂ ਤੁਸੀਂ ਕਿਹਾ ਵੀ ਮੇਰੀ ਕੈਰੈਕਟਰ ਬਾਰੇ ਬੋਲਿਆ ਆ ਤੁਸੀਂ ਮੈਨੂੰ ਕਿਹਾ ਨਹੀਂ ਸੀਗਾ ਵੀ ਹਾਂ ਅਗਰ ਮੈਂ ਤੈਨੂੰ ਦੁੱਖ ਦੇਵਾਂ ਅਗਰ ਮੈਂ ਤੈਨੂੰ ਫਿਜ਼ੀਕਲੀ ਕਹਾਂ ਤੁਸੀਂ ਕਹੀ ਸੀਗਾ ਨਾ ਇਹ ਗੱਲ ਤੁਸੀਂ ਬਹਿ ਕੇ ਹੀ ਕਹੀ ਸੀ ਮੈਂ ਇੱਥੇ ਬੈਠੀ ਮੈਂ ਰੋਣ ਲੱਗ ਪਿਆ ਫੇਰ ਇੱਕ ਮਿੰਟ ਇੱਕ ਮਿੰਟ ਫੇਰ ਫੇਰ ਤੁਸੀਂ ਇੱਕ ਮਿੰਟ ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰਕੇ ਲਉਂਗੇ ਤੂੰ ਤੈਨੂੰ ਕਰਕੇ ਦੱਸਾਂਗੇ ਵੀ ਇਹ ਕੀ ਕਰ ਸਕਦਾ ਮੈਂ ਕਹਿੰਦਾ ਤੁਸੀਂ ਕਰਕੇ ਦੱਸਾਂਗੇ ਤੈਨੂੰ ਵੀ ਕੀ ਕਰਕੇ ਦੱਸਾਂਗੇ ਇਹ ਗੁੰਡਾ ਕਰਦੇ ਨਹੀਂ ਇੱਥੇ ਚੱਲਣ ਆਪ ਦੇ ਕੋਲੇ ਉਦਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ ਠੀਕ ਹੈ ਪਰ ਜਿਹੜੀ ਤੇਰੀ ਗਲਤੀ ਹੈ ਨਾ ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ ਯਾਦ ਰੱਖੀਂ ਪਲੀਜ਼ ਮੈਨੂੰ ਮਾਫ਼ ਕਰੋ ਮੇਰੇ ਵੱਲੋਂ ਪੀ ਚੰਦ ਇੱਕ ਮਿੰਟ ਮਾਫੀ ਕਾਦੀ ਜੇ ਤੂੰ ਗਲਤੀ ਨਹੀਂ ਕੀਤੀ ਮਾਫੀ ਕਾਦੀ ਫਿਰ ਜੋ ਵੀ ਕਹਿ ਰਹੇ ਹੋ ਹੁਣ ਸਰ ਮੈਂ ਕੀ ਕਰਾਂ ਮੈਂ ਨਹੀਂ ਕਹਿ ਰਿਹਾ ਹੈਗਾ ਤੇਰੀ ਕਰਤੂਤ ਕਹਿ ਰਹੀ ਹੈ ਅਸੀਂ ਨਹੀਂ ਕਹਿ ਰਹੇ ਹੈਗੇ ਅਸੀਂ ਗੱਲ ਕਰਦੇ ਮਾਫੀ ਕਿਸ ਚੀਜ਼ ਦੀ ਮੰਗ ਰਹੇ ਮਾਫੀ ਕਿਸ ਚੀਜ਼ ਦੀ ਫਿਰ ਜੇ ਗਲਤੀ ਕੀਤੀ ਨਹੀਂ ਹੈ ਮੈਂ ਮਾਫੀ ਕਿਸ ਚੀਜ਼ ਦੀ ਯਾਰ ਕੀ ਹੁੰਦਾ ਕੀ ਹੁੰਦਾ ਯਾਰ ਹੈ ਯਾਰ ਕੀ ਹੁੰਦਾ ਤੇਰੀ ਯਾਰ ਲੱਗਦੀ ਓ ਇਹ ਕਰ ਕੋਲਾ ਸਾਡੇ ਸਾਹਮਣੇ ਤੂੰ ਕਿੱਦਾਂ ਬੋੜਿਆਗਾ ਠੀਕ ਹੈ ਨਾ ਆਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ 'ਚੋਂ ਖੂਨ ਘੜ ਦੂੰ ਸਾਲਾ ਯਾਰ ਦਾ ਸਾਡੇ ਸਾਹਮਣੇ ਤੂੰ ਉਹਨੂੰ ਯਾਰ ਕਹਿ ਰਹੇ ਐ ਤੇ ਉਹ ਕੱਲੀ ਆ ਤੇਰੇ ਕੋਲ ਬੈਠੀ ਹੋਣੀ ਤੂੰ ਕਿਆ ਪਤਾ ਸਹੀ ਤਾਂ ਕਹਿ ਰਹੀ ਫਿਰ ਆਪਦੀ ਗਲਤੀ ਮੰਨਦਾ ਐ ਨਾ ਹੋਈ ਐ ਮੈਂ ਮੰਨਦਾ ਮੰਨਦੇ ਨਾ ਬੰਦ ਕਮਰੇ 'ਚ ਜੇ ਤਾ ਗਲਤੀ ਮੰਨਦਾ ਐ ਤਾਂ ਗੁੱਡੀ ਦੇ ਤੇ ਉਹਦੀ ਮਾਤਾ ਦੇ ਪੈਰੀਂ ਹੱਥ ਲਾ ਤੇ ਗੁੱਡੀ ਜੋਬ ਕਰੂਗੀ ਇੱਥੇ ਜੇ ਤੂੰ ਕਮ ਇਹਨੂੰ ਰਿਜ਼ਾਈਨ ਦੇਣਾ ਠੀਕ ਹੈ ਤਾਂ ਜਾ ਇਹ ਨਹੀਂ ਕੰਮ ਕਰੂਗੀ ਤਾਂ ਫਿਰ ਤੂੰ ਵੀ ਨਹੀਂ ਕੰਮ ਕਰੇਂਗਾ ਇੱਥੇ ਮੇਰੀ ਗੱਲ ਇਹ ਗੁੰਡਾਗਰਦੀ ਨਹੀਂ ਤੂੰ ਅਦਰ ਸਟੇਟ ਤੋਂ ਆ ਕੇ ਇੱਥੇ ਚੱਲਣ ਦੇਣੀ ਈ ਹੈ ਕਾਰਵਾਈ ਤਾਂ ਅਸੀਂ ਕਰਨੀ ਹੈ ਉਹ ਤਾਂ ਅਸੀਂ ਆਪ ਦੀ ਬਹਿਅਰ ਤੇ ਕਰਨੀ ਹੈ ਕਾਰਵਾਈ ਪੈਰੀਂ ਹੱਥ ਲਾ ਕੇ ਤੇ ਮਾਫੀ ਮੰਗਣੀ ਕੁੜੀ ਤੋਂ ਠੀਕ ਆ ਨਹੀਂ ਨਹੀਂ ਨੇ ਮੰਗਣੀ ਪਣੀ ਖੜੇ ਹੋ ਤੂੰ ਮੰਗਣੀ ਹੀ ਪੈਣੀ ਮਾਤਾ ਜੀ ਖੜੇ ਹੋ ਖੜੇ ਹੋ ਲਾ ਪੈਰੀਂ ਹੱਥ ਦੋਵਾਂ ਦੇ ਪੈਰੀਂ ਹੱਥ ਲਾ ਤੂੰ ਹੈ ਜੇ ਕੰਮ ਮੇਰੇ ਪਿੱਛੇ ਕਹਿ ਪੈਰੀਂ ਤੂੰ ਹਾਂ ਹੁਣ ਕਹੀਂ ਯਾਰ ਹੁਣ ਕਹੀਂ ਯਾਰ ਤੂੰ ਹੁਣ ਕਹੂੰ ਯਾਰ ਕੋਈ ਕਰ ਨਹੀਂ ਸਕਦਾ ਚਾਹੁੰਦਾ ਕਰੂਗਾ ਜਦ ਤੂੰ ਕਿਹਾ ਸਮਾਜ ਵਿੱਚ ਤਾਹੀਂ ਕੰਮ ਕਰ ਸਕਦਾ ਕੁੜੀਆਂ ਥੋੜੇ ਵਰਗਾਂ ਦੇ ਲਾਂਕਾ ਲਾਂ ਜੋਣਾ ਕੰਮ ਨਹੀਂ ਕਰ ਦਿੰਦਾ ਤੁਸੀਂ ਬੇਟੀਆਂ ਨੂੰ ਜੇ ਅੱਜ ਤੋਂ ਬਾਅਦ ਦੁਆਰ ਇਕੱਲੀ ਏ ਕੁੜੀ ਨਹੀਂ ਕੋਈ ਵੀ ਇਸ ਦਫ਼ਤਰ ਦੇ ਵਿੱਚ ਕੋਈ ਨੌਜਵਾਨ ਕੁੜੀ ਕੰਮ ਕਰਦੀ ਤੇਰਾ ਉਹਨੂੰ ਕੰਮ ਆਫ ਡਿਊਟੀ ਮੈਸੇਜ ਚੱਲ ਗਿਆ ਕੰਮ ਤੋਂ ਬਿਨਾਂ ਜੋ ਕੰਮ ਤੇ ਰਿਲੇਟਡ ਨਹੀਂ ਹੈ ਕੋਈ ਵੀ ਇਹਦਾ ਮੈਸੇਜ ਚੱਲ ਗਿਆ ਯਾ ਤੂੰ ਨਹੀਂ ਰਹੂਗਾ ਜੇ ਅਸੀਂ ਆਵਾਂਗੇ ਇੱਕ ਮਿੰਟ ਇੱਕ ਇੱਕ ਮਿੰਟ ਇੱਕ ਮਿੰਟ ਤੂੰ ਸੱਚਾ ਸੀ ਨਾ ਤੂੰ ਫੋਨ ਫੜ ਕੇ ਮੈਸੇਜ ਕਿਉਂ ਡਿਲੀਟ ਕੀਤੇ ਕਿਉਂ ਕੀਤੇ ਇਹ ਗੱਲ ਤਾਂ ਜੀ ਮੈਂ ਜਵਾਬ ਦਈ ਮਾੜੇ ਇਹ ਤੂੰ ਸੱਚਾ ਸੀ ਇੱਕ ਮਿੰਟ ਜੇ ਤੂੰ ਸੱਚਾ ਹੀ ਤੂੰ ਫੋਨ ਫੜ ਕੇ ਮੈਸੇਜ ਤਾਂ ਕਿਉਂ ਡਿਲੀਟ ਕੀਤੇ ਕੁੜੀ ਦੇ ਕਿਉਂ ਕੀਤੇ ਮੈਨੂੰ ਮਾਫ਼ ਕਿਉਂ ਕੀਤੇ ਗਲਤੀ ਸੀ ਨਾ ਹੈ ਗਈ ਸੀ ਨਾ ਇੱਕ ਵੀ ਕੱਲੂ ਦੁਆਰੇ ਨਾ ਕਰੂੰਗਾ ਕੀ ਸ਼ੋਰਟੀ ਐ ਚੀਜ਼ ਇਹ ਮੇਰਾ ਨਾਮ ਲਿਖ ਕੇ ਦੇ ਫਿਰ ਸਾਨੂੰ ਕੋਰੇ ਕਾਗੇ ਤੇ ਸਾਈਨ ਕਰਕੇ ਵੀ ਅੱਜ ਤੋਂ ਬਾਅਦ ਦੁਆਰੇ ਕਿਸੇ ਵੀ ਜਵਾਨ ਕੁੜੀ ਨਾਲ ਮੈਂ ਇਹੋ ਜੀ ਗਲਤੀ ਨਹੀਂ ਕਰੂੰਗਾ ਆਪ ਦੀਆਂ ਬੱਚੀਆਂ ਸਮਝੂਗਾ ਇਹਨਾਂ ਨੂੰ ਇੰਗਲਿਸ਼ ਚ ਲਿਖੇ ਚਾਹੇ ਹਿੰਦੀ ਚ ਲਿਖੇ ਦੇਖ ਆਪਣਾ ਨਾਮ ਲਿਖ ਪਹਿਲਾਂ ਆਪ ਦਾ ਅਹੁਦਾ ਲਿਖ ਦਫ਼ਤਰ ਦਾ ਨਾਮ ਲਿਖ ਵੀ ਮੈਂ ਇੱਥੇ ਜੋਬ ਕਰਦਾ ਵਿਦ ਐਨੀ ਫੀਮੇਲ ਇਨ ਫਿਊਚਰ ਐਲ ਐਨਟਾਈਟਲ ਯੋਰ ਐਨ ਜੀਓ ਟੂ ਟੇਕ

ਸਪੈਸ਼ਲ ਫੋਟੋ ਗੈਚਰ ਪੰਜਾਬੀ ਦੇ ਵਿੱਚ ਵੀ ਤੁਹਾਨੂੰ ਕਰ ਜਾਣ ਲੱਗਿਆਂ ਦਸਤਨਾਂ ਦੁਆਰੇ ਦੁਆਰੇ ਇਹ ਗਲਤੀ ਕਦੇ ਵੀ ਆ